ਵੱਡੀ ਗਿਣਤੀ 'ਚ ਆਏ। ਪੰਜਾਬ ਨੂੰ ਪਿਆਰ ਕਰਨ ਵਾਲੇ, ਲੁਧਿਆਣੇ ਨੂੰ ਪਿਆਰ ਕਰਨ ਵਾਲੇ, ਅਕਾਲੀ ਦਲ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਸਵੇਰੇ ਆਈਆਂ ਨੇ। ਨਾਲੇ ਫੇਸਬੁੱਕ ਤੋਂ ਪੜ੍ਹ ਕੇ ਆਏ ਆ, ਕਿਸੇ ਨੂੰ ਸੱਦਾ ਨਹੀਂ ਦਿੱਤਾ ਗਿਆ।
ਮੇਰੇ ਕੋਲ ਵੀ ਫੇਸਬੁੱਕ ਮੈਸੇਜ।
ਫੇਸਬੁੱਕ ਤੋਂ ਮੈਸੇਜ ਪੜ੍ਹ ਕੇ ਸਾਰੇ ਆਏ।
ਲੱਗਦਾ ਵੀ ਮਾਹੌਲ ਕਿੱਦਾਂ ਦਾ ਚੋਣ ਦਾ?
ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਲੋਕਾਂ 'ਚ ਘੁੰਮਦੇ ਹੋ, ਤੁਹਾਨੂੰ ਜ਼ਿਆਦਾ ਸਾਡੇ ਨਾਲ, ਸਾਨੂੰ ਤਾਂ ਵਧੀਆ ਹੀ ਲੱਗਦਾ, ਜ਼ਿਆਦਾ ਤੁਹਾਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਦਾ ਮਾਹੌਲ ਆ।
ਲੱਗਦਾ ਵੀ ਬੈਂਸ ਸਾਹਿਬ ਜਾਣ ਨਾਲ ਉਹਨਾਂ ਨਾਲ ਫਰਕ ਪਊਗਾ ਵੋਟਾਂ ਦੇ ਵਿੱਚ?
ਆਹ ਖੜੇ ਨੇ ਸਾਰੇ ਸੱਜਣ ਉੱਥੋਂ ਦੇ।
ਅੱਛਾ ਜੀ।
ਫਰਕ ਥੋੜ੍ਹਾ ਪਊਗਾ।
ਲੱਖ ਵੋਟ ਦਾ ਫਰਕ ਪੈ ਜਾਣਾ।
ਫਰਕ ਦੂਜੇ ਪਾਸੇ ਪਊਗਾ, ਸਾਨੂੰ ਫਾਇਦਾ ਹੋਊ।
ਸਾਨੂੰ ਫਾਇਦਾ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰ ਨੂੰ ਮੈਂ ਤਾਂ ਅਪੀਲ ਕਰਦਾ ਵੀ ਲੁਧਿਆਣੇ ਦੀ ਬਿਹਤਰੀ ਦੀ ਖਾਤਰ, ਲੁਧਿਆਣੇ ਦੀ ਤਰੱਕੀ ਦੀ ਖਾਤਰ, ਲੁਧਿਆਣੇ ਦੀ ਖੁਸ਼ਹਾਲੀ ਦੀ ਖਾਤਰ, ਆਪਾਂ ਹੁਣ ਤੱਕ ਬਾਹਰੀ ਮੈਂਬਰ ਚੁਣਦੇ ਆ ਰਹੇ ਹਾਂ, ਉਹਨਾਂ ਨੇ ਕੁਛ ਕੀਤਾ ਨਹੀਂ ਆ। ਲੁਧਿਆਣਵੀ ਨੂੰ ਚੁਣੋ, ਸ਼ਹਿਰ ਦੇ ਬੰਦੇ ਨੂੰ ਚੁਣੋ, ਇੱਥੇ ਦੇ ਜੰਮਪਲ ਨੂੰ ਚੁਣੋ, ਤਾਂ ਜੋ ਕੁਛ ਹੋ ਸਕੇ।
ਲੱਗਦਾ ਅਕਾਲੀ ਦਲ ਬਾਹਰ ਨਿਕਲਿਆ ਹੈ ਪੂਰੀ ਤਰ੍ਹਾਂ?
ਅਕਾਲੀ ਦਲ ਬਾਹਰ ਆ ਜੀ, ਸਾਰੇ ਅੱਜ ਆਏ ਹੋਏ ਸੀ, ਤੁਹਾਡੇ ਦੇਖਿਆ ਤੁਸੀਂ, ਕੋਈ ਬੰਦਾ ਵੀ ਘਰੇ ਨਹੀਂ ਰਿਹਾ, ਸਾਰੇ ਆਏ ਹੋਏ।
ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰ ਰਣਜੀਤ ਸਿੰਘ ਢਿੱਲੋਂ ਨੇ ਅੱਜ ਕਾਗਜ਼ ਭਰੇ ਨੇ ਜੀ ਆਪਦਾ ਨਾਮ ਨਾਮਜ਼ਦਗੀ ਫਾਰਮ। ਬਹੁਤ ਹੀ ਲੋਕਾਂ 'ਚ ਉਤਸ਼ਾਹ ਤੇ ਬੜਿਆਂ ਦਾ ਆਸ਼ੀਰਵਾਦ ਤੇ ਪਿਆਰ ਦੇਖ ਕੇ ਲੱਗਦਾ ਸਰ ਰਣਜੀਤ ਸਿੰਘ ਢਿੱਲੋਂ ਜਿੱਤ ਕੇ ਪਾਸ ਕਰਨਗੇ। ਬੈਂਸਾ ਦੇ ਜਾਣ ਨਾਲ ਜੀ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ, ਕਿਉਂਕਿ ਉਹ ਆਲਰੇਡੀ ਪਹਿਲਾਂ ਹਰ ਚਾਰ ਸਾਲ ਬਾਅਦ ਇੱਕ ਪਾਰਟੀ ਬਦਲਦੇ। ਕਾਂਗਰਸ ਆਪਦੇ ਅੰਦਰੂਨੀ ਵਰਕਰਾਂ ਦੇ ਵਿੱਚ ਬੜਾ ਨਮੋਸ਼ੀ ਦਾ ਮਾਹੌਲ ਹੋਏਗਾ।
ਲੱਗਦਾ ਵੀ ਅੱਜ ਅਕਾਲੀ ਦਲ ਪਿੰਡਾਂ 'ਚ ਵੋਟ ਪਾਊਗੀ?
ਬਹੁਤ ਜ਼ਬਰਦਸਤ ਰਿਸਪਾਂਸ ਮਿਲ ਰਿਹਾ ਜੀ, ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ। ਜਿੱਥੇ ਵੀ ਪੰਜਾਬੀ ਬੈਠਾ, ਪੰਜਾਬ ਨੂੰ ਪਿਆਰ ਕਰਨ ਵਾਲਾ, ਅਕਾਲੀ ਦਲ ਨੂੰ ਵੋਟ ਪਾਏਗਾ। ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਓ। ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਬਚਾਉਣ 'ਚ ਪੰਜਾਬ ਨਾਲ ਖੜਨ ਵਾਲੀ ਪਾਰਟੀ ਹੈ।